ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਮੈਂ ਪਾਕਿਸਤਾਨੀ ਸਟ੍ਰੇਟ ਸਲਵਾਰ ਦੀ ਕਟਿੰਗ ਕੀਤੀ ਆ, ਠੀਕ ਹੈ ਜੀ। ਤੇ ਤੁਸੀਂ ਮੇਰੀ ਕਟਿੰਗ ਜਿਨ੍ਹਾਂ ਨੇ ਨਹੀਂ ਦੇਖੀ ਤੇ ਪਲੀਜ਼ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਦੇਖਿਓ ਜ਼ਰੂਰ। ਤੇ ਇਹਦੀ ਆਪਾਂ ਕਰਾਂਗੇ ਅੱਜ ਸਟਿਚਿੰਗ ਤੇ ਇਹ 'ਚ ਆਪਾਂ ਮਿਆਨੀ ਪਾਈ ਆ। ਤੇ ਸਭ ਤੋਂ ਪਹਿਲਾਂ ਇਹ ਹੈ ਬੈਲਟ, ਆਪਾਂ ਬੈਲਟ ਤਿਆਰ ਕਰਾਂਗੇ ਸਭ ਤੋਂ ਪਹਿਲੇ। ਤੇ ਪਾਕਿਸਤਾਨੀ ਸਲਵਾਰ ਆ ਤੇ ਇਹਦੀ ਕਟਿੰਗ ਤੁਸੀਂ ਮੇਰੇ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ। ਕਟਿੰਗ ਕਰੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹਦੀ ਸਟਿਚਿੰਗ ਕਿੱਦਾਂ ਕਰ ਰਹੀ ਮੈਂ। ਅਲੱਗ ਜਿਹੇ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹਾਂ ਇਹਦੀ ਕਟਿੰਗ, ਠੀਕ ਹੈ ਜੀ। ਤੇ ਜ਼ਰੂਰ ਦੇਖਿਓ। ਤੇ ਇਹਦਾ ਵਾਰ ਘੱਟ ਹੋਣ ਕਰਕੇ ਇਹ 'ਚ ਮੈਂ ਕੱਪੜਾ ਕਿੱਦਾਂ ਪਾਇਆ ਵਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਬੈਲਟ ਤਿਆਰ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਇਹਦੀ ਚਿੜੀ ਬਣਾਵਾਂਗੇ, ਠੀਕ ਹੈ ਜੀ। ਸੀਨਾ ਦਬਾਉਣ ਤੋਂ ਬਾਅਦ ਆਪਾਂ ਇਹਦਾ ਨੇਫਾ ਫੋਲਡ ਕਰ ਲਾਂਗੇ। ਠੀਕ ਹੈ ਜੀ, ਮੈਂ ਬੈਲਟ ਤਿਆਰ ਕਰ ਲਈ ਹੈ। ਉਸ ਤੋਂ ਬਾਅਦ ਆਪਾਂ ਸਲਵਾਰ ਜੋੜਾਂਗੇ।
ਆਹ ਦੇਖ ਸਕਦੇ ਤੁਸੀਂ ਸਲਵਾਰ ਕਿੱਦਾਂ ਜੋੜਨੀ ਆ। ਇਹ ਚਾਰ ਪੀਸ ਆ, ਦੋ ਪੀਸ ਆਪਾਂ ਦੂਜੇ ਕੁੰਦੇ ਤੇ ਜੋੜਨੇ ਆ ਤੇ ਦੋ ਦੂਜੇ ਤੇ ਜੋੜਨੇ ਆ। ਠੀਕ ਹੈ ਜੀ। ਇੱਦਾਂ ਆਪਾਂ ਇੱਕ ਕੁੰਦਾ ਲੈ ਲਾਂਗੇ। ਆਹ ਦੇਖ ਸਕਦੇ ਹੋ। ਆਹ ਦੇਖੋ, ਇੱਕ ਇੱਦਾਂ ਕਰਕੇ ਜੋੜਾਂਗੇ, ਇੱਧਰਲੀ ਸਾਈਡ ਤੇ ਸੀਨ ਲਗਾ ਦਾਂਗੇ, ਇੱਕ ਆਪਾਂ ਇੱਧਰਲੀ ਸਾਈਡ ਤੇ ਜੋੜਾਂਗੇ ਇੱਦਾਂ ਕਰਕੇ। ਠੀਕ ਹੈ ਜੀ। ਪਹਿਲਾਂ ਆਪਾਂ ਇੱਕ ਜੋੜ ਲਾਂਗੇ, ਫਿਰ ਆਪਾਂ ਦੂਜੇ ਜੋੜਾਂਗੇ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਦੋਨਾਂ ਸਾਈਡਾਂ ਤੇ ਜੋੜਤਾ ਹੈ। ਉਸ ਤੋਂ ਬਾਅਦ ਇਹਨੂੰ ਸਾਈਡ ਤੇ ਰੱਖ ਦਾਂਗੇ ਤੇ ਆਪਾਂ ਦੂਜਾ ਕੁੰਦਾ ਲਵਾਂਗੇ ਤੇ ਉਹਦੇ ਨਾਲ ਆਪਾਂ ਜੋੜਾਂਗੇ। ਇਹ ਵੀ ਆਪਾਂ ਇਦਾਂ ਹੀ ਜੋੜ ਲੈਣਾ। ਆਹ ਦੇਖੋ, ਆਹ ਵੀ ਦੋਨੋਂ ਜੋੜ ਲਏ ਆਪਾਂ, ਮਿਆਨੀਆਂ ਪਾ ਲਈਆਂ। ਉਹ ਤੋਂ ਬਾਅਦ ਆਪਾਂ ਦੂਜਾ ਵੀ ਕੁੰਦਾ ਲਵਾਂਗੇ, ਇਹਨੂੰ ਆਪਸ ਵਿੱਚ ਜੋੜਾਂਗੇ ਆਸਣ ਨਾਲ ਆਸਣ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਮੇਰੀ ਸਲਵਾਰ ਜੁੜ ਗਈ ਆ।
ਤੇ ਉਸ ਤੋਂ ਬਾਅਦ ਆਪਾਂ ਆਸਣ ਤੇ ਬੈਕ ਸਾਈਡ ਦੋ ਚੋਣਾਂ ਪਾਵਾਂਗੇ। ਠੀਕ ਹੈ ਜੀ, ਆਹ ਆਸਣ, ਇੱਥੇ ਆਪਾਂ ਬੈਕ ਸਾਈਡ ਤੇ ਚੋਣਾਂ ਪਾਣੀਆਂ। ਬੈਕ ਸਾਈਡ ਤੋਂ ਚੋਣਾਂ ਪਾ ਕੇ ਉਸ ਤੋਂ ਬਾਅਦ ਆਪਾਂ ਆਪਣੀ ਬੈਲਟ ਲਵਾਂਗੇ ਤੇ ਬੈਲਟ ਦੀ ਮਿਣਤੀ ਕਰਾਂਗੇ ਕਿ ਕਿੰਨੀ ਸਾਡੀ ਬੈਲਟ ਤਿਆਰ ਹੈ। ਵੈਸੇ ਤਾਂ 23 ਇੰਚ ਹੀ, ਠੀਕ ਹੈ, ਇਹ 23.5 ਹੋਈ ਹੈ ਤੇ 23 ਇੰਚ, 23.5 ਇੰਚ ਬੈਲਟ ਹੈ ਤਿਆਰ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਹ ਦੇਖੋ ਜਿੱਥੇ ਚੋਣਾਂ ਪਾਈਆਂ ਇਹਨੂੰ ਇੱਦਾਂ ਕਰਕੇ ਫੋਲਡ ਕਰ ਲੈਣਾ ਤੇ ਬਰਾਬਰ ਕਰ ਲੈਣਾ ਇੱਦਾਂ। ਫੋਲਡ ਕਰਨ ਤੋਂ ਬਾਅਦ ਆ ਦੇਖਿਓ, ਇੱਥੋਂ ਆਪਾਂ 23 ਦਾ ਹਾਫ ਕਿੰਨਾ ਹੋ ਗਿਆ, 23.5 ਦਾ ਹਾਫ ਕਰਨਾ, ਚਲ 23 ਦਾ ਹੀ ਲਾ ਲਓ ਤੁਸੀਂ। 23 ਦਾ ਹਾਫ ਹੋ ਗਿਆ 11.5। ਠੀਕ ਹੈ ਜੀ, ਤੇ ਆਪਾਂ ਇੱਥੇ 11.5 ਦੀ ਨਿਸ਼ਾਨੀ ਲਗਾਵਾਂਗੇ। ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇੱਥੇ ਇਹਨੂੰ ਇੱਦਾਂ ਫੋਲਡ ਕਰਕੇ ਇੱਥੇ ਛੋਟੇ ਛੋਟੇ ਕੱਟ ਲਗਾ ਦਾਂਗੇ। ਠੀਕ ਹੈ ਜੀ, ਇੰਨਾ ਕੱਪੜਾ ਆਪਾਂ ਛੱਡ ਕੇ ਬੈਕ ਸਾਈਡ ਬਾਕੀ ਆਪਾਂ ਇੱਥੇ ਚੋਣਾਂ ਪਾਣੀ ਆ। ਠੀਕ ਹੈ ਜੀ, ਤੇ ਉਹ ਤੋਂ ਬਾਅਦ ਆਪਾਂ ਫਰੰਟ ਸਾਈਡ ਕਰਾਂਗੇ, ਸਿੱਧੇ ਸਾਈਡ ਤੇ ਆਪਾਂ ਪਾਵਾਂਗੇ ਚੋਣਾਂ। ਆਹ ਦੇਖ ਸਕਦੇ ਤੁਸੀਂ। ਆਪਾਂ ਇੱਧਰ ਵੀ 11.5 ਇੰਚ ਦੀ ਚੋਣਾਂ ਪਾਣੀ ਹੈ ਤੇ ਉੱਧਰ ਵੀ। ਇਹ ਥੋੜ੍ਹੀਆਂ, ਕਿਉਂਕਿ ਕੱਪੜਾ ਘੱਟ ਹੈ ਤੇ ਇਹ ਥੋੜ੍ਹੀਆਂ ਵਿਰਲੀਆਂ ਵਿਰਲੀਆਂ ਪੈਣਗੀਆਂ। ਆਹ ਦੇਖੋ, ਇੱਦਾਂ ਮੈਂ ਪਾਵਾਂਗੀ 1-1 ਇੰਚ ਦੀ ਸਪੇਸ ਛੱਡ ਕੇ। ਤੇ ਆਪਾਂ ਇੱਥੇ ਇੱਦਾਂ, ਆਹ ਦੇਖੋ, 10 ਇੰਚ ਤੇ ਪਈਆਂ, ਆਪਾਂ ਦੋ ਚੋਣਾਂ ਹੋਰ ਪਾਣੀਆਂ। ਤੇ ਲਾਸਟ ਵਾਲੀ ਚੋਣ ਆਪਾਂ ਥੋੜੀ ਮੋਟੀ ਪਾਵਾਂਗੇ। ਆ ਦੇਖੋ, ਇੱਕੋ ਹੀ ਚੋਣ ਪੈਣੀ ਹੈ। ਠੀਕ ਹੈ ਜੀ, ਆ ਦੇਖੋ, 11.5 ਤੇ ਥੋੜੀ ਜਿਹੀ ਵੱਧ ਹੈ, ਕਿਉਂਕਿ 23.5 ਇੰਚ ਹੈ ਨਾ ਇਹਦੀ ਬੈਲਟ, ਥੋੜੀ ਜਿਹੀ ਵੱਧ ਪਾਈ ਹੈ ਮੈਂ। ਇੱਦਾਂ ਹੀ ਆਪਾਂ ਦੂਜੀ ਸਾਈਡ ਤੇ ਪਾ ਲੈਣੀ ਆ। ਆ ਦੇਖੋ, ਇਹਨੂੰ ਇਦਾਂ ਦੂਜੀ ਸਾਈਡ ਤੇ ਇਦਾਂ ਕਰਕੇ ਇਹ ਚੋਣਾ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਹੈ।
ਦੋਨੋਂ ਪਾਸੇ, ਦੋਨੋਂ ਸਾਈਡ ਤੇ ਚੋਣਾਂ ਪੈ ਗਈਆਂ। ਉਸ ਤੋਂ ਬਾਅਦ ਆਪਾਂ ਬੈਲਟ ਜੋੜਾਂਗੇ। ਮੈਂ ਸਿੱਧੇ ਕਰਕੇ ਦਿਖਾਨੀ ਸਲਵਾਰ। ਆਹ ਦੇਖ ਸਕਦੇ ਹੋ ਤੁਸੀਂ, ਦੋਨੋਂ ਸਾਈਡ ਦੀਆਂ ਚੋਣਾਂ ਇੱਕੋ ਜਿਹੀਆਂ ਬਰਾਬਰ ਪਈਆਂ। ਉਸ ਤੋਂ ਬਾਅਦ ਆਪਾਂ ਬੈਲਟ ਜੋੜ ਲੈਣੀ ਹੈ। ਬੈਲਟ ਨੂੰ ਆਪਾਂ ਉਲਟਾ ਕਰ ਲੈਣਾ। ਇੱਦਾਂ ਕਰਕੇ ਆਪਾਂ ਬੈਲਟ ਪੂਰੀ ਅਟੈਚ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਸੀਨ ਦਬਾ ਲਾਂਗੇ। ਦੇਖ ਸਕਦੇ ਹੋ ਤੁਸੀਂ ਕਿ ਬਹੁਤ ਹੀ ਵਧੀਆ ਚੋਣਾਂ ਪਈਆਂ ਇੱਕੋ ਜਿਹੀਆਂ ਬਰਾਬਰ ਦੋਨਾਂ ਸਾਈਡਾਂ ਤੇ। ਆਹ ਦੇਖੋ, ਦੋਨਾਂ ਸਾਈਡਾਂ ਤੇ ਸੇਮ ਹੀ ਪਈਆਂ। ਠੀਕ ਹੈ ਜੀ। ਤੇ ਆਪਾਂ ਇਹਦੇ ਪੌਂਚੇ ਬਣਾਵਾਂਗੇ। ਤੇ ਪੌਂਚਿਆਂ ਦੀ ਬੁਕਰਮ ਕਿੱਦਾਂ ਲੈਣੀ ਹੈ? ਮੇਰੀ ਨੈੱਟ ਵਾਲੀ ਬੁਕਰਮ ਹੈ। ਤੇ ਆਪਾਂ ਕਿੱਦਾਂ ਬੁਕਰਮ ਲੈਣੀ ਹੈ, ਸਹੀ ਬੁਕਰਮ ਲੈਣ ਦਾ ਤਰੀਕਾ ਕੀ ਸਹੀ ਹੈ? ਆਹ ਦੇਖੋ, ਇੱਦਾਂ ਕਰਕੇ। ਆਹ ਦੇਖੋ, ਇੱਥੋਂ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ ਬੁਕਰਮ, ਇੱਦਾਂ ਮਿਣਤੀ ਕਰਕੇ ਇੱਥੋਂ ਆਪਾਂ ਕਟਿੰਗ ਕਰਨੀ ਹੈ। ਇੱਦਾਂ ਆਪਾਂ ਇੰਨੇ ਇੰਨੇ ਦੋ ਪੀਸ ਲੈ ਲੈਣੇ ਆ। ਵੈਸੇ ਤਾਂ ਮੈਂ ਇੱਕੋ ਪੀਸ ਲੈਣੀ ਆ ਪੂਰਾ, ਉਹਨੂੰ ਬਾਅਦ ਚ ਕਟਿੰਗ ਕਰਨੀ ਆ। ਤੇ ਤੁਹਾਨੂੰ ਦਿਖਾਉਣ ਵਾਸਤੇ ਮੈਂ ਦੋ ਪੀਸ ਲਏ ਆ। ਉਹ ਤੋਂ ਬਾਅਦ ਆਪਾਂ ਕੱਪੜਾ ਲੈਣਾ।
ਇੱਦਾਂ ਕੱਪੜਾ ਲੈਣਾ ਹੈ, ਇੰਨਾ ਵੱਧ ਹੋਣਾ ਚਾਹੀਦਾ ਦੋਨਾਂ ਸਾਈਡਾਂ ਤੋਂ। ਇੱਕ ਪੀਸ ਲੈ ਲਿਆ, ਇੱਦਾਂ ਹੀ ਆਪਾਂ ਦੂਜਾ ਪੀਸ ਲੈ ਲਾਂਗੇ। ਠੀਕ ਹੈ ਜੀ, ਇੱਦਾਂ ਕਰਕੇ ਆਪਾਂ ਰੱਖਾਂਗੇ ਬੁਕਰਮ, ਇੱਥੋਂ ਨਾਲ ਨਾਲ ਸੀਨ ਲਗਾਵਾਂਗੇ ਆਪਾਂ। ਉਸ ਤੋਂ ਬਾਅਦ ਆਪਾਂ ਸਲਵਾਰ ਪੌਂਚੇ ਨਾਲ ਅਟੈਚ ਕਰਾਂਗੇ, ਯਾਨੀ ਕਿ ਇਹ ਕਿੱਦਾਂ ਕਰਨਾ, ਆ ਦੇਖੋ ਸਿੱਧੇ ਸਾਈਡ ਤੇ।
ਠੀਕ ਹੈ ਜੀ, ਇੱਧਰੋਂ ਆਪਾਂ ਸੀਨ ਲਗਾ ਕੇ ਇਹਦੇ ਵਿੱਚੋਂ ਮੈਂ ਕੱਪੜਾ ਕਟਿੰਗ ਕਰਾਂਗੀ ਵੱਧ ਆ ਥੋੜ੍ਹਾ ਜਿਹਾ ਸਲਵਾਰ ਦਾ। ਉਹ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਅੰਦਰ ਸਾਈਡ ਤੇ ਫੋਲਡ ਕਰ ਦਾਂਗੇ, ਇਹਦੇ ਉੱਪਰ ਆਪਾਂ ਸੀਨ ਲਗਾ ਲਾਂਗੇ। ਦੇਖੋ, ਮੈਂ ਦੋਨੋਂ ਪੌਂਚੇ ਤਿਆਰ ਕਰ ਲਿਆ ਤੇ ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਇਹਦੀ ਆਪਾਂ ਆਹ ਵਾਲੀ ਸੀਨ ਕਿੱਦਾਂ ਲਗਾਉਣੀ ਆ ਤੇ ਜਿਹੜੀ ਸਾਡੀ ਸਲਵਾਰ ਸਟੇਟ ਬਣੇ। ਤੇ ਕਈ ਵਾਰ ਆਪਾਂ ਆਹ ਵਾਲੀ ਸੀਨ ਲਗਾਉਂਦੇ ਹਾਂ ਤੇ ਸਾਡੀ ਸਹੀ ਨਹੀਂ ਆਉਂਦੀ ਹੈਗੀ, ਇਹਦੀ ਸ਼ੇਪ ਸਹੀ ਨਹੀਂ ਬਣਦੀ ਹੈਗੀ। ਤੇ ਆਪਾਂ ਇਹ ਕਿੱਦਾਂ ਸੀਨ ਲਗਾਉਣੀ ਹੈ। ਠੀਕ ਹੈ ਜੀ, ਫੋਲਡ ਕਰਨ ਤੋਂ ਬਾਅਦ ਮੇਰਾ ਪੌਂਚਾ ਹੈਗਾ 6.5 ਤਿਆਰ। ਇੱਥੋਂ ਆਪਾਂ 6.5 ਲੈ ਲਾਂਗੇ। ਠੀਕ ਹੈ ਜੀ, ਇੱਥੋਂ 6.5 ਲੈਣਾ। ਉਹ ਤੋਂ ਬਾਅਦ ਉੱਪਰ ਇੱਥੋਂ ਜਿੱਥੋਂ ਤੁਹਾਡੀ ਬੁਕਰਮ ਖਤਮ ਹੁੰਦੀ ਹੈ, ਇੱਥੋਂ ਆਪਾਂ 7.5 ਲੈਣਾ। ਠੀਕ ਹੈ ਜੀ, 6.5, 7.5 ਲੈ ਕੇ 1 ਇੰਚ ਐਕਸਟਰਾ ਲੈਣਾ, ਮਤਲਬ 6.5 ਲਿਆ, ਇੱਥੋਂ 7.5 ਲੈਣਾ, ਇੱਥੋਂ ਇੱਦਾਂ। ਉਸ ਤੋਂ ਬਾਅਦ ਉੱਪਰੋਂ ਆਪਾਂ ਕਿੱਦਾਂ ਸ਼ੇਪ ਬਣਾਉਣੀ ਹੈ, ਉੱਪਰੋਂ ਆਪਾਂ ਇਹਨੂੰ ਇੱਦਾਂ ਕਰਕੇ, ਇੱਥੋਂ ਇੱਦਾਂ ਕਰਕੇ। ਠੀਕ ਹੈ ਜੀ, ਮੈਂ ਤੁਹਾਨੂੰ ਸੀਨ ਲਗਾ ਕੇ ਦੱਸਦੀ ਹਾਂ। ਇੱਥੋਂ ਆਪਾਂ ਇੱਦਾਂ ਨਹੀਂ ਜਾਣਾ, ਇੱਥੋਂ ਆਪਾਂ ਇੱਦਾਂ ਅੰਦਰ ਨੂੰ ਥੋੜ੍ਹਾ ਜਾਣਾ। ਠੀਕ ਹੈ ਜੀ, ਇੰਨਾ ਤੁਹਾਡਾ ਗੈਪ ਹੋਣਾ ਚਾਹੀਦਾ। ਇਹਨੂੰ ਆਪਾਂ ਡਬਲ ਸੀਨ ਕਰ ਲਾਂਗੇ। ਆਪਾਂ ਨਾਲੇ ਦੂਜੇ ਪੌਂਚਾ ਵੀ ਤਿਆਰ ਕਰਨਾ।
6.5, 6.5 ਲੈਣ ਤੋਂ ਬਾਅਦ ਇੱਥੋਂ ਆਪਾਂ 7.5 ਲੈਣਾ। ਠੀਕ ਹੈ ਜੀ। ਉੱਦਾਂ ਆਪਾਂ ਕੀ ਕਰਦੇ ਹਾਂ, ਇੱਥੋਂ ਇਹਨੂੰ ਇੱਦਾਂ, ਆਹ ਦੇਖੋ, ਹਾਫ ਇੰਚ ਦਾ ਫਰਕ ਪੈਂਦਾ। ਠੀਕ ਹੈ, ਇੱਦਾਂ ਨਹੀਂ, ਇੱਥੋਂ ਇੱਦਾਂ। ਪੌਂਚੇ ਦੀ ਸ਼ੇਪ ਕਿੰਨੀ ਪਿਆਰੀ ਬਣੀ ਆ। ਇਹ ਦੋਨਾਂ ਪੌਂਚਿਆਂ ਦੀ ਸ਼ੇਪ ਦੇਖ ਸਕਦੇ ਤੁਸੀਂ। ਪ੍ਰੈਸ ਕਰਕੇ ਸੈੱਟ ਕਰਾਂਗੇ ਇਹਨੂੰ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you for watching. ਦੇਖ ਸਕਦੇ ਹੋ ਕਿੰਨੀ ਵਧੀਆ ਸਲਵਾਰ ਬਣੀ ਹੈ, ਇਹਦੇ ਪੌਂਚੇ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਹੁਤ ਹੀ ਵਧੀਆ ਬਣ ਗਈ ਹੈ, ਕਿੰਨੀਆਂ ਚੋਣਾਂ ਪੈ ਗਈਆਂ। ਤੇ thank you for watching. ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।